ਲੁਧਿਆਣਾ ਪੁਲਿਸ ਕਮਿਸ਼ਨਰ ਆਦੇਸ਼ਾਂ ਹੇਠ ਪੁਲਿਸ ਨੇ ਸ਼ਹਿਰ ਦੇ ਸਾਰੇ ਕਾਲਜ ਅਤੇ ਸਕੂਲਾਂ ਦੇ ਬਾਹਰ ਚੈੱਕ ਪੋਸਟਾਂ ਸਥਾਪਿਤ ਕੀਤੀਆਂ ਗਈਆਂ ਹਨ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹ ਚੈੱਕ ਪੋਸਟਾਂ ਉਹਨਾਂ ਲੋਕਾਂ ਲਈ ਸਥਾਪਿਤ ਕੀਤੀਆਂ ਗਈਆਂ ਹਨ ਜੋ ਛੁੱਟੀ ਦੌਰਾਨ ਕਾਲਜ ਦੇ ਬਾਹਰ ਹੰਗਾਮਾ ਕਰਦੇ ਹਨ ਅਤੇ ਇਸ ਦੇ ਨਾਲ ਹੀ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਪੁਲਿਸ ਅਜਿਹੇ ਸਾਰੇ ਸ਼ਰਾਰਤੀ ਲੋਕਾਂ ਨੂੰ ਨਜਿੱਠੇ ਜੋ ਅਜਿਹਾ ਕੰਮ ਕਰਦੇ ਹਨ ਅਤੇ ਪੁਲਿਸ ਪੂਰੇ ਸ਼ਹਿਰ ਤੇ ਕਾਲਜ ਅਤੇ ਸਕੂਲਾਂ ਦੇ ਤਿੱਖੀ ਨਜ਼ਰ ਰੱਖੀ ਹੋਈ ਹੈ। ਲੁਧਿਆਣੇ ਤੋਂ ਅਨੀਲ ਪਾਸੀ ਦੀ ਖਾਸ ਰਿਪੋਰਟ।
ਮਾਰਦੇ ਫਿਰਦੇ ਸੀ, ਉਹਨਾਂ ਤੇ ਨੱਥ ਪਾਈ ਜਾਵੇ।
ਕੀ ਨਾਮ ਹੈ ਸਰ, ਕਿਹੜੀ ਜਗ੍ਹਾ ਤੇ ਖੜੇ ਹੋ?
ਉਹਨੂੰ ਮੰਦੇ ਨਜ਼ਰ ਰੱਖਦੇ ਹੋਏ ਅੱਜ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਸਪੈਸ਼ਲ ਜਿਹੜੀ ਚੈਕਿੰਗ ਕੀਤੀ ਗਈ ਆ।
ਜੀ ਜੀ
ਤਕਰੀਬਨ ਅਸੀਂ ਚਾਰ ਕੁ ਸਕੂਟਰ ਮੋਟਰਸਾਈਕਲ ਬੰਦ ਬੰਦ ਵੀ ਕੀਤੇ, ਜਿਹੜੇ ਜਿਹਨਾਂ ਕੋਲ ਪੇਪਰ ਨਹੀਂ ਸੀਗੇ, ਹੈਲਮੇਟ ਨਹੀਂ ਸੀ, ਜਾਂ ਜਿਹੜਾ ਅਵਾਰਾਗਰਦੀ ਕਰਦੇ, ਬਾਰਾਂ ਤੇਰਾਂ ਚਲਾਨ ਵੀ ਉਹਨਾਂ ਦੇ ਕੱਟੇ।
ਹੂੰ ਹੂੰ ਅਕਸਰ ਇਹ ਲੋਕ ਆਏ ਮੁੰਡੇ ਹੈਗੇ ਆ, ਉਹ ਹਮੇਸ਼ਾ ਜਿਹੜਾ ਕਹਿੰਦੇ ਵੀ ਅਸੀਂ ਕਿਸੇ ਨੂੰ ਲੈਣ ਆਏ ਆ, ਲੇਕਿਨ ਲੈਣ ਨਹੀਂ ਆਉਂਦੇ, ਜ਼ਿਆਦਾ ਪੱਤੀ ਕਰਦੇ ਆ, ਕਦੀ ਸਿਟੀ ਜਾਂ ਮੋਟਰਸਾਈਕਲ ਦੀ ਉੱਚੀ ਜਿਹੀ ਹਾਰਨ ਵਜਾਉਂਦੇ ਆ।
ਸਰ, ਇੱਧਰ ਦੇਖ ਕੇ ਸਾਹਮਣੇ।
ਲੱਗਦਾ ਵੀ ਪੂਰੀ ਤਰ੍ਹਾਂ ਨਕੇਲ ਕੱਸੀ ਜਾਊਗੀ ਉਹਨਾਂ ਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਗੱਲ ਤੁਹਾਡੀ ਸਹੀ ਹੈ ਵੀ ਜਿਹੜਾ ਕਹਿੰਦੇ ਮੇਰੀ ਸਿਸਟਰ ਸੀ ਉਹਨੂੰ ਲੈਣਾ ਹੈਗਾ, ਪਰ ਉਹ ਅਸੀਂ ਵੈਰੀਫਾਈ ਕਰੀਦਾ ਹੈਗਾ।
ਹੂੰ ਹੂੰ
ਜਿਹੜਾ ਗਲਤ ਪੈ ਜਾਂਦਾ ਉਹ ਚਲਾਨ ਵੀ ਕਰੀਦਾ ਹੈਗਾ, ਜੇ ਬੌਂਡ ਕਰਨ ਵਾਲਾ ਬੌਂਡ ਵੀ ਕਰੀਦਾ ਔਰ ਗਾਹਾਂ ਤੋਂ ਵੀ ਪੂਰੀ ਸਖਤੀ ਕੀਤੀ ਜਾਊਗੀ।
ਸਰ, ਇੱਥੇ ਜੇ ਘੁਮਾਰ ਮੰਡੀ ਦੇ ਵਿੱਚ ਇਹ ਜਿਹੜਾ ਰੋਡ ਹੈਗਾ ਵਾ, ਇੱਥੇ ਵੀ ਇਸ ਤਰ੍ਹਾਂ ਹੀ ਆ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਸ਼ਹਿਰ ਦੇ ਕਾਲਜ ਆ, ਉੱਧਰ ਵੀ ਕਿਵੇਂ, ਉਹਨੂੰ ਕਿਵੇਂ ਦੇਖਦੇ ਹੋ?
ਤਾਂ ਸਰ, ਜਿਹੜਾ ਅੱਜ ਆਪਰੇਸ਼ਨ ਚੱਲ ਰਿਹਾ, ਤਕਰੀਬਨ ਸਾਰੇ ਜਿਹੜੇ ਕਾਲਜ ਹੈਗੇ ਲੱਗੇ ਕਾਲਜ ਸਕੂਲ, ਸਾਰੇ ਪਾਸੇ ਹਰ ਕਿਸੇ ਦੀ ਡਿਊਟੀ ਲੱਗੀ ਹੈ, ਸਾਰੇ ਇਹ ਕਰ ਰਹੇ ਆ।
ਸਰ, ਮੁਹਿੰਮ ਮੁਹਿੰਮ ਐਤਕੀ ਡਿਊਟੀ।
ਤੇ ਅਪੀਲ ਕੀ ਹੈ ਆਪਣਾ, ਜਿਹੜੇ ਜਿਹੜੇ ਮੋਟਰਸਾਈਕਲ ਸਕੂਟਰ ਇਸ ਤਰ੍ਹਾਂ ਚਲਾਉਂਦੇ, ਬੁਲਟ ਚਲਾਉਂਦੇ ਆ, ਕੀ ਪੁਲਿਸ ਵੱਲੋਂ ਕੀ ਅਪੀਲ ਹੈ ਜੀ?
ਮੈਂ ਜੀ ਇਹੀ ਕਹਾਂਗੇ ਜਿਹੜਾ ਆਪਣੇ ਆਪ ਨੂੰ ਸੁਧਰਨ, ਵੀ ਸੁਧਰਨ ਔਰ ਗਲਤ ਇੱਕ ਤਾਂ ਰੋਂਗ ਸਾਈਡ, ਇੱਕ ਹੈਲਮਟ ਤੋਂ ਬਗੈਰ ਆਪਣੇ ਕਾਗਜ਼ ਪੱਤਰ ਜੋ ਵੀ ਹੈ ਪੂਰੇ ਕੰਪਲੀਟ ਰੱਖਣ
ਸਰ, ਸਾਹਮਣੇ ਦੇਖੋ। ਸਰ, ਮਾੜਾ ਜਿਹਾ ਸਰ, ਸਾਹਮਣੇ ਦੇਖੋ।
ਹੂੰ
ਤੇ ਗਲਤ ਕੰਮ ਨਾ ਕਰਨ। ਜਿੱਦਾਂ ਲੜਕੀ ਨੇ ਕਾਲਜ ਹੈਗੇ, ਇੱਥੇ ਆ ਕੇ ਜਿਹੜਾ ਵੀ ਖੜੂਗਾ ਅਸੀਂ ਉਹਨੂੰ ਬਖਸ਼ਣਾ ਨਹੀਂ।
ਸਰ, ਅੱਜ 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 ਦੇ ਅੱਜ ਦੇ ਸਮੇਂ 'ਚ ਜਿਹੜਾ ਮੋਟਰਸਾਈਕਲ ਸਕੂਟਰ ਇੱਕ ਟ੍ਰੈਂਡ ਬਣਾ ਲਿਆ, ਤਿੰਨ ਤਿੰਨ ਬੈਠ ਕੇ ਜਾਂਦੇ ਆ, ਚਾਰ ਚਾਰ ਬੈਠ ਕੇ ਜਾਂਦੇ ਆ, ਉਹ ਪੁ- ਪੁਲਿਸ ਕਿਸ ਤਰ੍ਹਾਂ ਕਾਰਵਾਈ ਕਰਦੀ ਹੈ?
ਸੋ ਦੱਸ ਕਿ ਲੁਧਿਆਣਾ ਪੁਲਿਸ ਕਮਿਸ਼ਨਰ ਵੱਲੋਂ ਜਿਹੜਾ ਲਗਾਤਾਰ ਜਿਹੜਾ ਖੜੇ ਹੋ।
ਉਹਨਾਂ ਦੀ ਅਸੀਂ ਸਖਤਾਈ ਕਰਦੇ, ਉਹਨਾਂ ਦਾ ਚਲਾਨ ਕਰਦੇ ਹਾਂ ਜੀ। ਬੌਂਡ ਕਰਨਾ ਬੌਂਡ ਵੀ ਕਰਦੇ, ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਕੋਈ ਉਹਨੂੰ ਬੌਂਡ ਵੀ ਕਰੀਦਾ ਹੈਗਾ। ਜੇ ਕਾਗਜ਼ ਪੱਤਰ ਉਹ ਜੋ ਵੀ ਉਹਨਾਂ ਗਲਤੀ ਕੀਤੀ ਉਹ ਚਲਾਨ ਕਰੀਦਾ।
ਠੀਕ ਹੈ ਜੀ।